ਆਹ ਸਕਾਰਪੀਓ ਖੜੀ ਆ ਨਾ ਕਾਲੇ ਰੰਗ ਦੀ, ਇਹ ਤੁਹਾਨੂੰ ਕਾਂਗੜੇ ਵਾਲੇ ਵੀਰਾਂ ਨੇ ਦੇ ਦੇਣੀ ਆ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਜੀ ਆਪਾਂ ਸ਼ੇਅਰ ਕਰਨ ਵਾਲਿਆਂ ਨੂੰ ਵੀਰੇ, ਪਹਿਲੇ ਪੰਜ ਬੰਦਿਆਂ ਨੂੰ ਜਿਹੜੇ ਵੀਰ ਸ਼ੇਅਰ ਕਰਨਗੇ ਜ਼ਿਆਦਾ, ਉਹਨਾਂ ਨੂੰ ਇਹ ਦਿੱਤੇ ਜਾਣਗੇ ਏਅਰਪੋਰਟ।
ਠੀਕ ਹੈ, ਕੁੱਲ ਇਨਾਮ ਆ ਗਏ ਇਕਹੱਤਰ ਜੀ। ਤੇ ਜਿਹੜੇ ਇਹਦੇ ਬਾਰੇ ਪਾ ਜਾਣਕਾਰੀ ਹੁਣ ਪਹਿਲਾਂ।
ਹਾਂਜੀ ਵੀਰ ਜੀ। ਵੀਰੇ ਆਹ ਤਿੰਨ ਇਨਾਮ ਆਪਾਂ ਦੇਣੇ ਆ ਇੱਕੀ ਮਾਰਚ ਨੂੰ ਬਿਲਕੁਲ ਫ੍ਰੀ ਦੇ ਵਿੱਚ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ, ਜਿਹੜੀ ਆਹ ਸਕਾਰਪੀਓ ਖੜੀ ਆ ਨਾ ਕਾਲੇ ਰੰਗ ਦੀ, ਇਹ ਤੁਹਾਨੂੰ ਕਾਂਗੜੇ ਵਾਲੇ ਵੀਰਾਂ ਨੇ ਦੇ ਦੇਣੀ ਆ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ। ਪੰਜ ਸੌ ਰੁਪਏ ਵੀ ਜੇ ਬਾਹਲਾ ਲੱਗਦਾ ਤਾਂ ਹਜ਼ਾਰ ਦੀਆਂ ਟਿਕਟਾਂ ਛੇ ਦੇ ਦੇਣਗੇ, ਦੋ ਹਜ਼ਾਰ ਦੀਆਂ ਚੌਦਾਂ, ਪੰਜ ਹਜ਼ਾਰ ਦੀਆਂ ਚਾਲੀ। ਤੇ ਕੱਲੀ ਸਕਾਰਪੀਓ ਨਹੀਂ ਦੇ ਰਹੇ, ਬਾਹਲੇ ਵੱਡੇ ਧਮਾਕੇ ਕਰਤੇ, ਇਕਹੱਤਰ ਇਨਾਮ ਦੇਣੇ ਆ ਵੀਰਾਂ ਨੇ ਸਿਰਫ ਪੰਜ ਸੌ ਦੇ ਵਿੱਚ। ਜਿਹੜਾ ਆਹ ਤਾਮ ਝਾਮ ਪਿਆ ਇੱਧਰਲੀ ਸਾਈਡ ਦੇਖ ਸਕਦੇ ਹੋ, ਇਹ ਵੱਡੇ ਡਰਾ ਤੋਂ ਪਹਿਲਾਂ ਨਿਕਲਣਾ ਜੀ ਡਰਾ, ਇਹ ਜਮਾ ਫ੍ਰੀ ਦੇ ਵਿੱਚ ਆ। ਤੇ ਸਾਰੀ ਗੱਲਬਾਤ ਬਾਈ ਸਿਮਰਨ ਨਾਲ ਕਰਾਵਾਂਗੇ। ਹੋਰ ਬਾਈ ਸਿਮਰਨ ਕਾਇਮ ਆ?
ਬਹੁਤ ਵਧੀਆ। ਹਾਂਜੀ ਵੀਰ ਜੀ।
ਫਿਰ ਧਮਾਕਾ ਕਰਤਾ ਵੱਡਾ ਹੈ।
ਹਾਂਜੀ ਵੀਰ ਜੀ, ਹਾਂਜੀ ਵੀਰੇ, ਦੋ ਹਜ਼ਾਰ ਸਤਾਰਾਂ ਮਾਡਲ ਮਿਲੂ ਜੀ।
ਤੇ ਸਕਾਰਪੀਓ ਮਾਡਲ ਕਿੰਨਾ ਇਹ? ਠੀਕ ਹੈ, ਦੋ ਹਜ਼ਾਰ ਸਤਾਰਾਂ ਮਾਡਲ ਐਸ ਦਸ, ਐਸ ਦਸ ਸਕਾਰਪੀਓ ਕਾਲੇ ਰੰਗ ਦੀ ਮਿਲ ਜੂ ਮਿੱਤਰੋ ਸਿਰਫ ਪੰਜ ਸੌ ਦੇ ਵਿੱਚ।
ਹਾਂਜੀ, ਐਸ ਦਸ ਜੀ।
ਜੇ ਕੋਈ ਵੀਰ ਕਹਿੰਦਾ ਮੈਨੂੰ ਸਕਾਰਪੀਓ ਨਹੀਂ, ਮੈਨੂੰ ਤਾਂ ਟਰੈਕਟਰ ਚਾਹੀਦਾ,
ਵੀਰ ਜੀ, ਫੋਰ ਬਾਈ ਫੋਰ ਜਿਹੜਾ ਮਰਜ਼ੀ ਟਰੈਕਟਰ ਲੈ ਲਓ ਕਿਸੇ ਵੀ ਕੰਪਨੀ ਦਾ ਹੈ।
ਠੀਕ ਹੈ, ਫੋਰ ਬਾਈ ਫੋਰ ਟਰੈਕਟਰ ਮਿਲ ਜੂ ਮਿੱਤਰੋ, ਜਿਹੜਾ ਮਰਜ਼ੀ ਕਿਸੇ ਮਰਜ਼ੀ ਕੰਪਨੀ ਦਾ।
ਹਾਂਜੀ ਹਾਂਜੀ, ਜੇ ਉਹ ਵੀ ਨਹੀਂ ਲੈਣਾ ਹੈ ਤਾਂ ਕੈਸ਼ ਵੀ ਮਿਲ ਜੂਗਾ ਜੀ।
ਤੇ ਠੀਕ ਹੈ, ਜੇ ਉਹ ਨਹੀਂ ਲੈਣਾ ਤਾਂ ਮਿੱਤਰੋ ਕੈਸ਼ ਵੀ ਮਿਲ ਜੂ। ਇਹ ਤਾਂ ਹੋ ਗਿਆ ਜੀ ਆਪਣਾ ਪਹਿਲਾ ਨਾਮ।
ਹਾਂਜੀ ਵੀਰ ਜੀ।
ਤੇ ਦੂਜੇ ਨਾਮ ਦੇ ਵਿੱਚ ਜੀ,
ਦੂਸਰੇ ਨਾਮ ਵਿੱਚ ਸਪੋਰਟਸ ਬਾਈਕ ਰੱਖੀ ਹੈ ਵੀਰੇ, ਆਰ ਪੰਦਰਾਂ ਵੀ ਥ੍ਰੀ ਵਾਲੀ ਹੈ ਜੀ।
ਹਾਂਜੀ, ਜੇ ਇਹ ਨਹੀਂ ਲੈਣੀ,
ਠੀਕ ਹੈ ਜੀ। ਜੇ ਉਹ ਨਹੀਂ ਲੈਣੀ ਕਿ ਵੀਰੇ ਬੁਲਟ ਮੋਟਰਸਾਈਕਲ ਲੈ ਸਕਦੇ ਬਿਲਕੁਲ ਨਵਾਂ ਜੀ।
ਠੀਕ ਹੈ, ਜੇ ਇਹ ਨਹੀਂ ਲੈਣੀ ਤਾਂ ਮਿੱਤਰੋ ਬੁਲਟ ਮੋਟਰਸਾਈਕਲ ਮਿਲ ਜੂ ਜਮਾ ਨਵਾਂ, ਤੇ ਕੈਸ਼ ਦੀ ਸੁਵਿਧਾ ਇਹਦੇ 'ਚ।
ਜੇ ਹਾਂਜੀ ਵੀਰੇ, ਸਾਰੇ ਨਾਮਾਂ 'ਚ ਕੈਸ਼ ਦੀ ਸੁਵਿਧਾ ਹੈਗੀ ਹੈ, ਜੇ ਕਿਸੇ ਨੇ ਵੀ ਕੈਸ਼ ਲੈਣਾ ਤਾਂ ਲੈ ਸਕਦੇ ਜੀ।
ਠੀਕ ਹੈ, ਤੀਜੇ ਨਾਮ ਦੇ ਵਿੱਚ ਐਕਟਿਵਾ ਤੇ ਇਹਦੀ ਚੁਆਇਸ ਦੇ ਵਿੱਚ ਸਪਲੈਂਡਰ ਆ ਗਿਆ ਜੀ।
ਸਪਲੈਂਡਰ ਬਾਈਕ, ਹਾਂਜੀ
ਠੀਕ ਹੈ, ਇਹਦੀ ਚੁਆਇਸ ਦੇ ਵਿੱਚ ਸਪਲੈਂਡਰ ਆ ਗਿਆ। ਉਸ ਤੋਂ ਬਾਅਦ ਦੇ ਵਿੱਚ ਲੈਪਟਾਪ, ਕੁੱਲ ਇਨਾਮ ਆ ਗਏ ਇਕਹੱਤਰ ਜੀ। ਤੇ ਜਿਹੜੇ ਇਹਦੇ ਬਾਰੇ ਪਾ ਜਾਣਕਾਰੀ ਹੁਣ ਪਹਿਲਾਂ।
ਹਾਂਜੀ ਵੀਰ ਜੀ। ਵੀਰੇ ਆਹ ਤਿੰਨ ਇਨਾਮ ਆਪਾਂ ਦੇਣੇ ਆ ਇੱਕੀ ਮਾਰਚ ਨੂੰ ਬਿਲਕੁਲ ਫ੍ਰੀ ਦੇ ਵਿੱਚ ਹੀ।
ਹਾਂਜੀ
ਪਹਿਲੇ ਇਨਾਮ ਦੇ ਵਿੱਚ ਹੈਗਾ ਜੀ ਓਨੀਡਾ ਦਾ ਡੇਢ ਟਨ ਦਾ ਏਸੀ ਹੈ ਜੀ। ਫਿਰ ਉਸ ਤੋਂ ਬਾਅਦ ਵਾਈ ਸੋਲਾਂ ਮੋਬਾਈਲ ਫੋਨ ਦਿੱਤਾ ਜਾਊਗਾ ਜੀ, ਨਾਲ ਇੱਕ ਆਰਓ ਫਿਲਟਰ ਦਿੱਤਾ ਜਾਊਗਾ।
ਹਾਂਜੀ ਹਾਂਜੀ,
ਇੱਕੀ ਮਾਰਚ ਨੂੰ ਬਿਲਕੁਲ ਫ੍ਰੀ ਦੇ ਵਿੱਚ ਕੱਢਿਆ ਜਾਣਾ ਜੀ ਤਿੰਨ ਇਨਾਮ ਜੀ।
ਠੀਕ ਹੈ, ਇਹ ਇੱਕੀ ਮਾਰਚ ਨੂੰ ਨਿਕਲਣਾ। ਤੇ ਇਹਦੇ ਵਿੱਚ ਇਹਨਾਂ ਦਾ ਪੋਸਟਰ ਦੇ ਵਿੱਚ ਆਹ ਪੁਰਜਾ ਦੀਂਦਾ, ਇਹ ਕਿਵੇਂ ਰੱਖਿਆ?
ਇਹ ਵੀਰ ਜੀ ਆਪਾਂ ਸ਼ੇਅਰ ਕਰਨ ਵਾਲਿਆਂ ਨੂੰ ਵੀਰੇ, ਪਹਿਲੇ ਪੰਜ ਬੰਦਿਆਂ ਨੂੰ ਜਿਹੜੇ ਵੀਰ ਸ਼ੇਅਰ ਕਰਨਗੇ ਜ਼ਿਆਦਾ, ਉਹਨਾਂ ਨੂੰ ਇਹ ਦਿੱਤੇ ਜਾਣਗੇ ਏਅਰਪੋਰਟ ਜੀ।
ਠੀਕ ਹੈ, ਪਹਿਲੇ ਪੰਜ ਬੰਦਿਆਂ ਨੂੰ ਮਿੱਤਰੋ ਲਾਇਨ ਕੰਪਨੀ ਦੇ ਏਅਰਪੋਰਟ ਮਿਲ ਜਾਣਗੇ। ਇਹਦੀ ਗਾਰੰਟੀ ਗਰੰਟੀ ਹੈਗੀ ਆ, ਇੱਕ ਸਾਲ ਦੀ ਗਾਰੰਟੀ ਵੀ ਆ ਨਾਲ ਮਿੱਤਰੋ, ਇਹ ਮਿਲ ਜਾਣਗੇ ਪਹਿਲੇ ਪੰਜ ਬੰਦਿਆਂ ਨੂੰ।
ਜੀ, ਇੱਕ ਸਾਲ ਦੀ ਵੀਰ ਜੀ। ਜੀ ਵੀਰੇ।
ਇਕੱਲਾ ਤੁਸੀਂ ਸ਼ੇਅਰ ਵਾਲਾ ਬਟਨ ਦੱਬਣਾ। ਤੇ ਹੁਣ ਜੇ ਆਹ ਵੱਡੇ ਡਰਾ ਦੀ ਗੱਲ ਕਰੀਏ, ਜਿਹੜੇ ਇਕਹੱਤਰ ਨਾਮ ਨੇ ਇਹਦੇ 'ਚ, ਇਹ ਕਿੰਨੀ ਤਰੀਕ ਨੂੰ ਨਿਕਲਣਾ ਆਪਣਾ?
ਹਾਂਜੀ ਵੀਰ ਜੀ। ਇਹ ਵੀਰੇ ਉੱਨੀ ਮਈ ਨੂੰ ਨਿਕਲ ਜਾਣਾ ਜੀ।
ਠੀਕ ਹੈ, ਉੱਨੀ ਮਈ ਨੂੰ ਮਿੱਤਰੋ ਵੱਡਾ ਡਰਾ ਨਿਕਲ ਜਾਣਾ। ਜੇ ਕਿਸੇ ਵੀਰ ਨੇ ਪੇਮੈਂਟ ਕਰਨੀ ਹੈ ਤਾਂ ਪੇਮੈਂਟ ਨੰਬਰ ਆ ਹੇਠਾਂ ਵਾਲੇ ਆ ਗਿਆ ਨਾ ਜੀ।
ਹਾਂਜੀ ਵੀਰ ਜੀ, ਪੇਮੈਂਟ ਨੰਬਰ ਹੈਗਾ ਤਿਹੱਤਰ ਚਾਰ ਸੱਤਰ ਛਿਆਨਵੇਂ ਇੱਕ ਸੌ ਤਿੰਨ, ਅਠਾਨਵੇਂ ਇੱਕ ਅਠਵੰਜਾ ਅੱਸੀ ਨੌ ਬਿਆਲੀ, ਅਠਾਨਵੇਂ ਇੱਕ ਅਠਵੰਜਾ ਅਠਾਹਠ ਨੌ ਸੌ ਬਿਆਲੀ।
ਠੀਕ ਹੈ, ਜਿਹੜੇ ਨੰਬਰ ਤੇ ਪੇਮੈਂਟ ਕਰੋਗੇ ਸਕਰੀਨਸ਼ਾਟ, ਠੀਕ ਹੈ,
ਸਕਰੀਨਸ਼ਾਟ ਉਸੇ ਨੰਬਰ ਤੇ ਭੇਜੋ ਵੀਰੇ, ਪੰਜ ਤੋਂ ਸੱਤ ਮਿੰਟ ਚ ਕੂਪਨ ਮਿਲ ਜੂਗਾ ਜੀ।
ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਮਿੱਤਰੋ ਕੂਪਨ ਮਿਲ ਜੂਗਾ। ਕਾਂਗੜੇ ਵਾਲੇ ਵੀਰਾਂ ਨੇ ਪਹਿਲਾਂ ਵੀ ਡਰਾ ਕੱਢਿਆ ਸੀ ਪੂਰਾ ਪਾਰਦਰਸ਼ੀ ਢੰਗ ਦੇ ਨਾਲ, ਤੇ ਇਸ ਵਾਰ ਵੀ ਉਵੇਂ ਡਰਾ ਨਿਕਲੂਗਾ।
ਜੀ ਵੀਰ ਜੀ।
ਪਹਿਲੇ ਨਾਮ 'ਚ ਸਕਾਰਪੀਓ ਆ, ਫੋਰ ਬਾਈ ਫੋਰ ਟਰੈਕਟਰ ਆ, ਚੁਆਇਸ ਦੇ ਵਿੱਚ ਆਰ ਪੰਦਰਾਂ ਆ ਗਿਆ, ਇੱਧਰ ਬੁਲਟ ਖੜਾ, ਨਾਮਾਂ ਦੀ ਝੜੀ ਲਈ ਪਈ ਆ, ਚੁਆਇਸਾਂ ਵੀ ਵਾਧੂ ਨੇ। ਤੇ ਉੱਨੀ ਮਈ ਉੱਨੀ ਮਈ ਨੂੰ ਵੱਡਾ ਡਰਾ ਨਿਕਲ ਜਾਣਾ।
ਹਾਂਜੀ ਵੀਰ ਜੀ।
ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਉਹ ਏਅਰਪੋਰਟ ਲੈਣੇ ਆ ਜਮਾ ਫ੍ਰੀ ਦੇ ਵਿੱਚ।
ਹਾਂਜੀ ਵੀਰ ਜੀ। ਤੇ ਉੱਨੀ ਮਈ ਤੋਂ ਪਹਿਲਾਂ ਆਪਣੇ ਚਾਰ ਪੰਜ ਮਿਨੀ ਟਰਾ ਹੋਰ ਨਿਕਲਣਗੇ। ਜੇ ਮੰਨ ਲਓ ਇੱਕੀ ਮਈ, ਮਾਰਚ ਨੂੰ ਜਿਹੜਾ ਮਿਨੀ ਟਰਾ ਕੱਢਣਾ ਜੀ ਆਪਾਂ, ਜਿਹੜੇ ਵੀਰਾਂ ਨੂੰ ਕੁਝ ਨਹੀਂ ਨਿਕਲਦਾ, ਜਿਹੜੀ ਉਹ ਪਰਚੀ ਆਉਣਗੀ ਉਹ ਅਗਲੇ ਮਿਨੀ ਟਰਾ ਵਿੱਚ ਫਿਰ ਪੈਣਗੀਆਂ ਜੀ।
ਠੀਕ ਹੈ, ਹਾਂਜੀ, ਠੀਕ ਹੈ, ਅਗਲੇ ਮਿਨੀ ਡਰਾ ਦੇ ਵਿੱਚ ਵੀ ਪੈਣਗੀਆਂ।
ਹਾਂਜੀ ਵੀਰ।
ਦੱਬ ਕੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।